ਦੋਸਤੋ, ਆ ਕਿਵੇਂ ਹੋ ਗਿਆ? ਇਹ ਤਾਂ ਕਮਾਲ ਹੀ ਕਰਤੀ ਹੈ। ਬਾਈ ਨੇ ਬੋਤਲ ਦੇ ਵਿੱਚ ਡੰਡਾ ਫਸਾ ਕੇ ਉਹ ਨਟ ਢਿੱਡੀ ਕੱਸਤਾ। ਚਲੋ ਦੱਸਦੇ ਕਿਵੇਂ ਕੀਤਾ। ਬਾਈ ਕਹਿੰਦਾ ਇੱਕ ਬੋਤਲ ਲੈਣੀ ਤੁਸੀਂ ਤੇ ਇੱਕ ਲੈਣਾ ਡੰਡਾ, ਉਹਦੇ ਵਿੱਚ ਤੁਸੀਂ ਦੋ ਸੁਰਾਖ ਕਰ ਲੈਣੇ ਆ, ਇੱਕ ਨਟ ਢੇਡੀ ਲੈਣੀ ਹੈ, ਇੱਕ ਲੋਹੇ ਦੀ ਬੈਰਿੰਗ ਵਾਲੀ ਗੋਲੀ ਤੇ ਇੱਕ ਲੈਣਾ ਤੁਸੀਂ ਪੈਨ। ਤਾਂ ਸਭ ਤੋਂ ਪਹਿਲਾਂ ਉਹ ਕਹਿੰਦਾ ਮੈਂ ਤੁਹਾਨੂੰ ਦਿਖਾਉਣਾ ਕਿ ਜਿਹੜੀ ਆ ਆਪਣੀ ਲੱਕੜ ਲਈ ਹੋਈ ਹੈ, ਇਹਦੇ ਵਿੱਚ ਦੋ ਸੁਰਾਖ ਕੀਤੇ ਆ। ਤਾਂ ਇਹਦੇ ਵਿੱਚ ਜੇਕਰ ਆਪਾਂ ਢੇਡੀ ਫਸਾ ਕੇ ਇਹਦੇ ਬੋਤਲ ਦੇ ਮੂੰਹ ਵਿੱਚ ਦੀ ਫਸਾਉਣੇ ਆ, ਅੰਦਰ ਭੇਜਦੇ ਆ, ਤਾਂ ਇਹ ਨਹੀਂ ਜਾਊਗੀ, ਹਨਾ। ਤੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਇਹ ਵੀਡੀਓ ਵੇਖ ਕੇ। ਲਾਸਟ ਤੱਕ ਜ਼ਰੂਰ ਬਣੇ ਰਹੋ। ਜੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸੋ ਜੀ। ਚਲੋ ਜੀ, ਕਰਦੇ ਹਾਂ ਸਟਾਰਟ। ਦੋਸਤੋ, ਪਹਿਲਾਂ ਬੋਤਲ ਹੈ ਜਿਹੜੀ, ਉਹਦੇ ਵਿੱਚ ਕੀ ਕਰਨਾ ਆਪਾਂ, ਬੈਰਿੰਗ ਦੀ ਗੋਲੀ ਹੈ ਜਿਹੜੀ, ਲੋਹੇ ਦੀ ਗੋਲੀ ਹੈ, ਉਹ ਪਾ ਦੇਣੀ ਹੈ, ਫਿਰ ਨਟ ਤੇ ਢੇਡੀ। ਉਸ ਤੋਂ ਬਾਅਦ ਜਿਹੜਾ ਡੰਡਾ, ਡੰਡੇ ਦੀਆਂ ਦੋ ਮੋਰੀਆਂ ਕੱਢੀਆਂ, ਉਹਦੇ ਵਿੱਚ ਲਾਸਟ ਵਾਲੀ ਮੋਰੀ ਦੇ ਵਿੱਚ ਆਪਾਂ ਜਿਹੜਾ ਪੈਨ ਉਹ ਫਸਾ ਲੈਣਾ। ਇਹ ਫਸਾ ਕੇ ਆਪਾਂ ਬੋਤਲ ਦੇ ਮੂੰਹ ਵਿੱਚ ਦੀ ਲੱਕੜ ਨੂੰ ਅੰਦਰ ਲਿਜਾਣਾ। ਜਿਹੜੀ ਆਪਾਂ ਪੈਨ ਫਸਾਈ ਹੋਈ ਆ, ਉਹਨੂੰ ਸੈਂਟਰ 'ਚ ਕਰ ਲੈਣਾ। ਮੋਰੀਆਂ ਦੇ ਸੈਂਟਰ 'ਚ ਕਰਨ ਤੋਂ ਬਾਅਦ ਬੋਤਲ ਨੂੰ ਟੇਢਾ ਕਰ ਲਓ। ਬੋਤਲ ਨੂੰ ਟੇਢਾ ਕਰਨ ਤੋਂ ਬਾਅਦ ਕੀ ਕਰਨਾ ਆਪਾਂ, ਸਭ ਤੋਂ ਪਹਿਲਾਂ ਜਿਹੜੀ ਢੇਡੀ ਆ ਆਪਣੀ, ਉਹਨੂੰ ਸੈਕਿੰਡ ਮੋਰੀ ਆ ਜਿਹੜੀ, ਉਹਦੇ ਵਿੱਚ ਪਾ ਲੈਣਾ। ਉਸ ਤੋਂ ਬਾਅਦ ਕੀ ਕਰਨਾ ਆਪਾਂ, ਢੇਡੀ ਦੇ ਨਟ ਆ ਜਿਹੜਾ, ਉਹਨੂੰ ਕੱਸਣਾ। ਥੋੜ੍ਹਾ ਜਿਹਾ ਇੱਕ ਵਾਰੀ ਸੈਟਿੰਗ ਆ ਗਈ, ਉਸ ਤੋਂ ਬਾਅਦ ਇਹ ਤਾਂ ਮਿੰਟ 'ਚ ਹੀ ਕੱਸਿਆ ਜਾਣਾ, ਖੱਬੇ ਹੱਥ ਦਾ ਖੇਡ। ਤਾਂ ਜਦੋਂ ਇਹ ਨਟ ਢੇਡੀ 'ਤੇ ਥੋੜ੍ਹਾ ਜਿਹਾ ਚੜ੍ਹ ਗਿਆ, ਤਾਂ ਚੜ੍ਹਨ ਤੋਂ ਬਾਅਦ ਕੀ ਕਰਨਾ, ਇਹਨੂੰ ਬੋਤਲ ਨੂੰ ਕਰ ਲੈਣਾ ਜੀ ਪੁੱਠਾ। ਜਦੋਂ ਪੁੱਠਾ ਕਰਾਂਗੇ ਤੇ ਲੋਹੇ ਦੀ ਜਿਹੜੀ ਗੋਲੀ ਆ ਬੈਰਿੰਗ ਵਾਲੀ, ਉਹ ਥੱਲੇ ਆ ਜੂਗੀ ਤੇ ਇਹ ਆਪਣਾ ਹੁਣ ਪਲਾਸ ਦਾ ਕੰਮ ਕਰੂਗੀ। ਲੱਕੜ ਨੂੰ ਤਾਂਹ ਠਾਂਹ ਕਰੀ ਜਾਣਾ। ਜਦੋਂ ਤਾਂਹ ਠਾਂਹ ਕਰਾਂਗੇ ਤਾਂ ਆਪਣਾ ਜਿਹੜਾ ਨਟ ਆ ਢੇਡੀ 'ਤੇ ਕੱਸਿਆ ਜਾਣਾ। ਜਦੋਂ ਸੈਂਟਰ 'ਚ ਆ ਗਿਆ ਨਟ, ਠੀਕ ਹੈ ਜੀ, ਉਦੋਂ ਆਪਾਂ ਛੱਡ ਦੇਣਾ। ਤਾਂ ਇਸ ਤਰੀਕੇ ਦੇ ਨਾਲ ਇਹ ਭਰਾ ਨੇ ਬੋਤਲ ਦੇ ਵਿੱਚ ਡੰਡਾ ਫਸਾ ਕੇ ਉਹਨੂੰ ਨਟ ਤੇ ਢੇਡੀ ਜਿਹੜੀ ਆ ਕਸੀ ਸੀ। ਤਾਂ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਪੇਜ ਨਾਲ ਬਣੇ ਪੇਜ ਨੂੰ ਫੋਲੋ ਕਰ ਲਓ ਜੀ। ਧੰਨਵਾਦ। ਆ।